ਉਸਾਰੀ ਕਿਰਤੀਆਂ ਨੂੰ B O C W act ਦੀ ਜਾਣਕਾਰੀ ਦੇਣ ਲਈ A I Y F ਅਤੇ C W L U ਵੱਲੋਂ ਕੈਂਪ ਦਾ ਆਯੋਜਨ। ਉਸਾਰੀ ਕਿਰਤੀ ਲਾਭਪਾਤਰੀਆਂ ਦੇ ਬਣਦੇ ਹੱਕ ਪ੍ਰਾਪਤ ਕਰਨ ਲਈ ਉਹਨਾਂ ਨੂੰ ਕਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਮੁਸ਼ਕਲਾਂ ਵਿੱਚ ਸਭ ਤੋਂ ਮੁੱਖ ਤੇ ਵੱਡੀ ਸਮੱਸਿਆ ਹੈ ਸੇਵਾ ਕੇਂਦਰਾਂ ਅਤੇ ਕਿਰਤ ਦਫ਼ਤਰਾਂ ਵਿੱਚ ਫੈਲੀ ਵੱਡੀ ਰਿਸ਼ਵਤਖੋਰੀ, ਜਿਸ ਕਾਰਨ ਰਿਸ਼ਵਤ ਨਾ ਦੇਣ ਵਾਲੇ ਉਸਾਰੀ ਕਿਰਤੀ ਨੂੰ ਆਪਣਾ ਹੱਕ ਪ੍ਰਾਪਤ ਕਰਨ ਲਈ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਹਨ। ਹੁਣ Construction Workers and Labour Union AITUC ਦੀ ਅਗਵਾਈ ਵਿੱਚ ਕਿਸੇ ਵੀ ਉਸਾਰੀ ਕਿਰਤੀ ਨੂੰ ਆਪਣੇ ਬਣਦੇ ਹੱਕ ਪ੍ਰਾਪਤ ਵਿੱਚ ਅੜਿੱਕਾ ਡਾਹੁਣ ਵਾਲੇ ਕਿਰਤ ਵਿਭਾਗ ਅਤੇ ਸੇਵਾ ਕੇਂਦਰਾਂ ਦੇ ਮੁਲਾਜ਼ਮਾਂ ਨੂੰ ਕਾਨੂੰਨੀ ਤੌਰ ਤੇ ਸਬਕ ਸਿਖਾਉਂਦਿਆਂ ਸਖਤੀ ਨਾਲ ਪੇਸ਼ ਆਇਆ ਜਾਵੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ Construction Workers and Labour Union AITUC ਦੇ ਸੂਬਾ ਖਜ਼ਾਨਚੀ ਸਾਥੀ ਪ੍ਰਦੀਪ ਚੀਮਾ ਅਤੇ ਸੂਬਾ ਮੀਤ ਸਕੱਤਰ ਐਡਵੋਕੇਟ ਪਰਮਜੀਤ ਟਾਬਾ ਨੇ ਸਥਾਨਕ ਸੁਤੰਤਰ ਭਵਨ ਵਿਖੇ B O C W act ਦੀ ਜਾਣਕਾਰੀ ਦੇਣ ਲਈ ਆਯੋਜਿਤ ਕੀਤੇ ਗਏ ਕੈਂਪ 'ਚ ਵੱਡੀ ਗਿਣਤੀ ਵਿੱਚ ਹਾਜ਼ਰ ਵਿਦਿਆਰਥੀਆਂ, ਨੌਜਵਾਨਾਂ ਅਤੇ ਉਸਾਰੀ ਕਿਰਤੀਆਂ ਨੂੰ ਸੰਬੋਧਨ ਕਰਦੇ ਸਮੇਂ ਕੀਤਾ।
ਸ਼ਾਮ ਸ਼ਨੀ ਸ਼ਨੀਵਾਰ ਸ਼ਾਮ ਨੂੰ ਜੋ ਟ੍ਰੇਨਿੰਗ ਕੈਂਪ ਦੇ ਵਿੱਚ ਲਾਭਪਾਤਰੀ ਵਾਸਤੇ ਬਹੁਤ ਵਧੀਆ ਜਾਣਕਾਰੀ ਮਿਲੀ। ਮੈਂ ਭੱਠਾ ਯੂਨੀਅਨ ਐਕਟ ਭੱਠੇ 'ਤੇ ਕੰਮ ਕਰਨ ਵਾਲਾ ਜਗਦੀਸ਼ ਸਿੰਘ, ਜੋ ਇਸ ਲਾਭਪਾਤਰੀ ਦੇ ਲਾਭ ਤੋਂ ਅਸੀਂ ਬਹੁਤ ਹੀ ਪਿਛੜੇ ਹੋਏ ਸੀ। ਸਾਨੂੰ ਵਾਰੀ-ਵਾਰੀ ਕਾਗਜ਼ ਪੱਤਰਾਂ ਦੇ ਥਰੂ ਜੋ ਭਗਾਈ ਲਵਾਈ ਜਾਂਦੀ ਸੀ, ਉਹ ਹੁਣ ਬਿਲਕੁਲ ਸਹੀ ਹੋਈ ਹੈ। ਜੋ ਜਾਣਕਾਰੀ ਸਾਨੂੰ ਮਿਲੀ ਹੈ, ਜਿੰਨਾ ਲਾਭਾਂ ਬਾਰੇ ਸਾਨੂੰ ਨਹੀਂ ਪਤਾ ਸੀ, ਇਹ ਜਾਣਕਾਰੀ ਪਾ ਕੇ ਅਸੀਂ ਬਹੁਤ ਜ਼ਿਆਦਾ ਹੁਣ ਆਪਣੇ ਸਾਥੀਆਂ ਨੂੰ ਇਹਦਾ ਲਾਭ ਅਸੀਂ ਦਵਾਵਾਂਗੇ, ਲਾਭਪਾਤਰੀ ਜੋ ਸਰਕਾਰ ਵੱਲੋਂ ਸਾਨੂੰ ਮਨਜ਼ੂਰ ਨੇ।
ਮੇਰਾ ਨਾਮ ਮੰਗਤ ਸਿੰਘ। ਅਸੀਂ ਕੈਂਪ ਤੇ ਤੇ ਪਹੁੰਚੇ ਜੋ ਸ਼ਨੀਵਾਰ ਰਾਤ ਨੂੰ ਅੱਜ ਲਗਾਇਆ ਗਿਆ ਹੈ ਤੇ ਪ੍ਰਦੀਪ ਸਿੰਘ ਜੋ ਸੰਗਰੂਰ ਤੋਂ ਆਏ ਹੈ, ਉਹਨਾਂ ਨੇ ਸਾਨੂੰ ਬਹੁਤ ਸਹੂਲਤਾਂ ਬਾਰੇ ਦੱਸਿਆ, ਜੋ ਕਿ ਕੁਛ ਸਾਨੂੰ ਪਤਾ ਸੀ, ਕੁਛ ਪਤਾ ਨਹੀਂ ਹੈਗਾ ਸੀ। ਤੇ ਜੋ ਓਬਜੈਕਸ਼ਨਾਂ ਵਾਰ-ਵਾਰ ਲਗਾਈਆਂ ਜਾ ਰਹੀਆਂ ਸੀ, ਉਹਨਾਂ ਬਾਰੇ ਵੀ ਸਾਨੂੰ ਦੱਸਿਆ ਗਿਆ ਵੀ ਕੁਛ ਸਰਕਾਰ ਸੇਵਾ ਕੇਂਦਰਾਂ ਦੀ ਕਮੀ ਹੈ ਤੇ ਕੁਛ ਜੋ ਲੇਬਰ ਇੰਸਪੈਕਟਰ ਨੇ ਕੁਛ ਉਹ, ਚਲੋ ਕੁਛ ਸਾਡੇ ਕਾਗਜ਼ਾਂ 'ਚ ਵੀ ਫਰਕ ਹੁੰਦਾ ਹੈ, ਜੋ ਫਰਕ ਲੱਗਦਾ ਹੈ ਉਹ ਅਸੀਂ ਅੱਗੇ ਤੋਂ ਮੰਨ ਲਓ ਸਾਨੂੰ ਪਤਾ ਲੱਗ ਚੁੱਕਾ ਹੈ ਵੀ ਪੂਰੇ ਕਲੀਅਰ ਕਾਗਜ਼ ਕਰਕੇ ਤੇ ਲਾਵਾਂਗੇ ਬਿਲਕੁਲ ਸਹੀ। ਤੇ ਨਾਲੇ ਸਾਨੂੰ ਹੋਰ ਬਹੁਤ ਸਹੂਲਤਾਂ ਦਾ ਪਤਾ ਲੱਗਿਆ ਜੋ ਅਸੀਂ ਲਾਭ ਨਹੀਂ ਲੈ ਚੁੱਕੇ ਸੀ ਜਾਂ ਲੈ ਨਹੀਂ ਰਹੇ, ਉਹ ਸਾਨੂੰ ਹੁਣ ਮਿਲਣ ਦੇ ਹੱਕਦਾਰ ਹੋ ਚੁੱਕੇ ਹਾਂ ਵੀ ਲਵਾਂਗੇ ਤੇ ਅਗਾਂਹ ਵੀ ਸਮਝਾਵਾਂਗੇ ਜਿਹੜੇ ਉਹ ਸਾਡੇ ਸਾਥੀ ਨੇ ਵੀ ਕਿਹੜੀਆਂ ਕਿਹੜੀਆਂ ਸਹੂਲਤਾਂ ਸਾਨੂੰ ਮਿਲ ਰਹੀਆਂ ਨੇ, ਕਿਹੜੀਆਂ ਨਹੀਂ ਮਿਲ ਰਹੀਆਂ।
ਅੱਜ ਜ਼ਿਲ੍ਹਾ ਫਾਜ਼ਿਲਕਾ ਵਿਖੇ ਕੰਸਟਰਕਸ਼ਨ ਵਰਕਰ ਯੂਨੀਅਨ ਏਟਕ ਵੱਲੋਂ ਇੱਕ ਟ੍ਰੇਨਿੰਗ ਕੈਂਪ ਲਗਾਇਆ ਗਿਆ, ਜਿਸ ਵਿੱਚ ਸਾਨੂੰ ਪਤਾ ਚੱਲਿਆ ਕਿ ਜਿਹੜੇ ਉਸਾਰੀ ਕਿਰਤੀਆਂ ਦੇ ਸਕੀਮਾਂ ਤੇ ਬਾਰ-ਬਾਰ ਬੇਮਤਲਬ ਇਤਰਾਜ਼ ਲਗਾਏ ਜਾ ਰਹੇ ਹਨ, ਜੋ ਉਹਨਾਂ ਦਾ ਮਨੋਬਲ ਡੇਗ ਰਹੇ ਹਨ। ਇਸ ਸੰਬੰਧੀ ਅਸੀਂ ਟ੍ਰੇਨਿੰਗ ਦੇ ਵਿੱਚ ਵਲੰਟੀਅਰ ਨੂੰ ਸਿਖਲਾਈ ਦਿੱਤੀ, ਜਿਹਦੇ ਵਿੱਚ ਲਗਭਗ ਚਾਲੀ ਤੋਂ ਲੈ ਕੇ ਪੰਤਾਲੀ ਵਲੰਟੀਅਰ ਸ਼ਾਮਲ ਹੋਏ ਤੇ ਉਹਨਾਂ ਨੂੰ ਸਕੀਮਾਂ ਸੰਬੰਧੀ, ਬੇਮਤਲਬ ਇਹਨਾਂ ਤੇ ਲੱਗੇ ਇਤਰਾਜ਼ਾਂ ਸੰਬੰਧੀ ਜਾਣਕਾਰੀ ਦਿੱਤੀ। ਤੇ ਅਸੀਂ ਮਹਿਸੂਸ ਕੀਤਾ ਕਿ ਫਾਜ਼ਿਲਕਾ ਦੇ ਵਿੱਚ ਕਿਰਤੀਆਂ ਨੂੰ ਉਹਨਾਂ ਦੇ ਜਿਹੜੇ ਹੱਕ ਨੇ, ਉਹ ਸਹੀ ਢੰਗ ਨਾਲ ਨਹੀਂ ਮਿਲ ਰਹੇ। ਇਹਦੇ ਵਿੱਚ ਕਿਤੇ ਨਾ ਕਿਤੇ ਧਾਂਦਲੀਆਂ ਨੇ ਸੇਵਾ ਕੇਂਦਰਾਂ ਦੇ ਜਾਂ ਬੀਓਸੀ ਸਟਾਫ ਦੀਆਂ, ਜੋ ਬਾਰ-ਬਾਰ ਇਤਰਾਜ਼ ਲਾ ਕੇ ਕਿਰਤੀਆਂ ਦਾ ਮਨੋਬਲ ਡੇਗ ਰਹੀਆਂ ਨੇ। ਅਸੀਂ ਦੇਖਿਆ ਵੀ ਇਹਦੇ ਵਿੱਚ ਪੈਂਡੈਂਸੀ ਬਹੁਤ ਵੱਡੀ ਮਾਤਰਾ ਵਿੱਚ ਪਈ ਹੈ। ਅਸੀਂ ਉੱਚ ਅਧਿਕਾਰੀ ਨਾਲ ਇਸ ਸੰਬੰਧੀ ਤਾਲਮੇਲ ਕਰਾਂਗੇ, ਜਿਸ ਤਰ੍ਹਾਂ ਦਾ ਵੀ ਕੋਈ ਨੋਟਿਸ ਵਗੈਰਾ ਨੂੰ ਦੇਣਾ ਪਿਆ ਦੇਵਾਂਗੇ। ਆਉਣ ਵਾਲੇ ਟਾਈਮ 'ਚ ਅਸੀਂ ਕਿਰਤੀਆਂ ਦੇ ਹੱਕ ਦਿਵਾਉਣ ਵਾਸਤੇ ਸਿਰ ਤੋੜ ਯਤਨ ਕਰਕੇ ਉਹਨਾਂ ਦੇ ਹੱਕ ਦਿਵਾਵਾਂਗੇ ਤੇ ਜਥੇਬੰਦੀ ਨੂੰ ਮਜ਼ਬੂਤ ਕਰਾਂਗੇ। ਧੰਨਵਾਦ।
ਅੱਜ ਜਿਹੜਾ ਵਿਸ਼ੇਸ਼ ਤੌਰ ਤੇ ਸਾਡੇ ਕੋਲ Construction Worker and Labour Union registered Punjab ਦੇ ਕੈਸ਼ੀਅਰ ਸਾਡੇ ਸਾਥੀ ਪ੍ਰਦੀਪ ਚੀਮਾ ਜੀ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਉਹਨਾਂ ਨੇ ਬਕਾਇਦਾ ਇੱਕ ਟ੍ਰੇਨਿੰਗ ਕੈਂਪ ਦੇ ਵਿੱਚ ਟ੍ਰੇਨਿੰਗ ਦੇ ਕੇ ਕਿ ਇੱਕ B O C W ਜਿਹੜਾ ਐਕਟ ਹੈ, ਉਸ ਐਕਟ ਦੇ ਬਾਰੇ ਡਿਟੇਲ ਨਾਲ ਦੱਸਿਆ ਔਰ ਕਿਹੜੀਆਂ-ਕਿਹੜੀਆਂ ਸਕੀਮਸ ਨੇ, ਉਹ ਸੀਕੁਐਂਸ ਵਾਈਜ਼ ਉਹਨਾਂ ਨੇ ਬਕਾਇਦਾ ਦੱਸਿਆ। ਔਰ ਖਾਸ ਤੌਰ ਤੇ ਜਿਹੜੇ ਆਏ ਹੋਏ ਸਟੂਡੈਂਟਸ ਸੀ, ਯੂਥ ਹੈ ਔਰ ਉਹਨਾਂ ਦੇ ਜਿਹੜੇ ਉਸਾਰੀ ਕਿਰਤੀ ਮਾਪੇ ਸੀ, ਉਹਨਾਂ ਨੂੰ ਆਪਣੀ ਜਿਹੜੀ ਕਹਿ ਲਓ ਕਿ ਠੇਠ ਭਾਸ਼ਾ ਦੇ ਵਿੱਚ ਉਸਾਰੀ ਕਿਰਤੀ ਉਲਝੇ ਨਾ, ਉਸਾਰੀ ਕਿਰਤੀ ਉਲਝਣਾਂ ਵਿੱਚ ਨਿਕਲੇ, ਜਿਹੜੇ ਗੈਰ ਵਾਜਬ ਲੱਗ ਰਹੇ ਨੇ ਸਾਡੇ ਜਿਹੜੇ ਇਤਰਾਜ਼, ਉਹਨਾਂ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ, ਲੀਗਲੀ ਪ੍ਰਕਿਰਿਆ, ਕਿਉਂਕਿ ਕਾਨੂੰਨੀ ਪ੍ਰਕਿਰਿਆ ਹੈ ਕਿ ਇੱਕ ਕਾਨੂੰਨ ਹੈ, ਉਹਨੂੰ ਇੰਪਲੀਮੈਂਟ ਕਰਾਉਣ ਦੀ ਗੱਲ ਹੈ। ਜੇ ਦੋ ਤੋਂ ਵੱਧ ਤੀਸਰਾ ਵੀ ਆਬਜੈਕਸ਼ਨ ਨਜਾਇਜ਼ ਤੌਰ ਤੇ ਲਾਉਂਦਾ ਤੇ ਉਹਦੇ ਅਗੇਂਸਟ ਕਿਵੇਂ ਅਸੀਂ ਨੋਟਿਸ ਕੱਢ ਸਕਦੇ ਹਾਂ, ਅਧਿਕਾਰੀਆਂ ਨੂੰ ਕਿਸ ਤਰ੍ਹਾਂ ਕਟਹਿਰੇ 'ਚ ਖੜਾ ਕਰ ਸਕਦੇ ਹਾਂ, ਇਹ ਸਾਰੀਆਂ ਗੱਲਾਂ ਖੁੱਲ੍ਹ ਕੇ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ। ਔਰ ਅੱਜ ਜਿਹੜਾ ਪੰਤਾਲੀ ਚਾਲੀ ਦੀ ਗਿਣਤੀ ਵਿੱਚ ਜਿਹੜੇ ਟ੍ਰੇਨਿੰਗ ਲੈਣ ਵਾਸਤੇ ਆਏ ਸਾਥੀਆਂ ਨੇ ਜਿਹੜੀ ਟ੍ਰੇਨਿੰਗ ਲਈ ਹੈ, ਸਾਨੂੰ ਇਹ ਮਹਿਸੂਸ ਹੋਇਆ ਕਿ ਭਵਿੱਖ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਅਸੀਂ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਅਸੀਂ ਇੱਕ ਵਧੀਆ ਕੰਮ ਕਰਾਂਗੇ ਔਰ ਉਹਨਾਂ ਦੇ ਜਿਹੜੇ ਮਾਰੇ ਜਾ ਰਹੇ ਹੱਕ ਨੇ, ਮਾਰਿਆ ਜਾ ਰਿਹਾ ਉਹਨਾਂ ਦੇ ਹੱਕਾਂ ਤੇ ਡਾਕਾ ਹੈ, ਹੁਣ ਡਾਕਾ ਨਹੀਂ ਵੱਜਣ ਦਿਆਂਗੇ। ਔਰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਚਾਹੇ ਉਹ ਜ਼ਿਲ੍ਹੇ ਦੇ ਅਧਿਕਾਰੀ ਨੇ, ਚਾਹੇ ਉਹ ਬਲਾਕ ਪੱਧਰ ਦੇ, ਤਹਿਸੀਲ ਪੱਧਰ ਦੇ ਨੇ, ਉਹਨਾਂ ਨੂੰ ਔਰ ਖਾਸ ਤੌਰ ਤੇ ਜਿਹੜੇ ਉਹਨਾਂ ਦੇ ਕਰਮਚਾਰੀ ਕੰਮ ਕਰਦੇ ਨੇ, ਡਾਟਾ ਆਪਰੇਟਰ ਨੇ ਜਾਂ ਦੂਸਰੇ ਨੇ, ਉਹਨਾਂ ਨੂੰ ਅਪੀਲ ਕਰਾਂਗੇ ਪਹਿਲਾਂ ਕਿ ਉਹ ਪਹਿਲਾਂ ਜਿਹੜੀਆਂ ਉਹਨਾਂ ਗੜਬੜੀਆਂ ਕਰ ਲਈਆਂ ਉਹਨਾਂ ਨੂੰ ਮਾਫ ਨੇ, ਪਰ ਭਵਿੱਖ ਦੇ ਵਿੱਚ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਔਨ ਰਿਕਾਰਡ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਨਜਾਇਜ਼ ਆਬਜੈਕਸ਼ਨ ਨਹੀਂ ਲਾਉਣ ਦਿੱਤੇ ਜਾਣਗੇ ਔਰ ਜਲਦੀ ਤੋਂ ਜਲਦੀ ਜਿਹੜਾ ਪ੍ਰੋਸੈਸ ਹੈ ਸਾਡੀਆਂ ਫਾਈਲਾਂ ਦਾ, ਉਹਨੂੰ ਪ੍ਰੋਸੈਸ ਨੂੰ ਤੋਰ ਕੇ ਬਿਨਾਂ ਮਤਲਬ ਤੋਂ ਜਿਹੜਾ ਅਨਸੈਸਰੀ ਜੇਕਰ ਉਹਨਾਂ ਨੂੰ ਰੋਕਿਆ ਜਾਏਗਾ ਤੇ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਏਗਾ। ਅੱਛਾ ਜਿਹੜਾ ਇੱਕ ਉਤਸ਼ਾਹ ਲੈ ਕੇ ਗਏ ਨੇ ਜਿਹੜੇ ਵਲੰਟੀਅਰ ਨੇ। ਔਰ ਬਨੇਗਾ ਦਾ ਜਿਹੜਾ ਸਾਡਾ ਮੇਨ ਮਿਸ਼ਨ ਹੈ, Bhagat Singh National Employment Guarantee Act ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਵੇ। ਇੱਕ ਕਾਨੂੰਨ ਬਣਿਆ ਹੋਇਆ B O C W ਉੱਨੀ ਸੌ ਛਿਆਨਵੇਂ, ਇੱਕ ਨਵਾਂ ਕਾਨੂੰਨ ਬਣੇਗਾ ਦੇਸ਼ ਦੀ ਪਾਰਲੀਮੈਂਟ ਵਿੱਚ ਬਣੇ, ਜਿਸ ਕਾਨੂੰਨ ਦੇ ਮੁਤਾਬਕ ਹਰੇਕ ਅਠਾਰਾਂ ਤੋਂ ਅਠਵੰਜਾ ਸਾਲ ਦੇ ਇਸਤਰੀ ਮਰਦ ਨੂੰ ਉਹਦੀ ਯੋਗਤਾ ਦੇ ਮੁਤਾਬਕ ਰੁਜ਼ਗਾਰ ਦੀ ਗਰੰਟੀ ਹੋਵੇ। ਉਹਨੂੰ ਲੈ ਕੇ ਅਸੀਂ ਜਿਹੜਾ ਬਨੇਗਾ ਪ੍ਰਾਪਤੀ ਮੁਹਿੰਮ ਵੱਲੋਂ ਜਿਹੜਾ ਲਗਾਤਾਰ ਸਰਗਰਮੀ ਕਰ ਰਹੇ ਹਾਂ ਤੇ ਉਹ ਸਾਡੀ ਜਿਹੜੀ ਹੈ ਪਹਿਲ ਦੇ ਆਧਾਰ ਤੇ ਅਸੀਂ ਬਨੇਗਾ ਵਲੰਟੀਅਰ ਨੂੰ ਤਿਆਰ ਕਰਕੇ ਪਿੰਡਾਂ ਦੇ ਵਿੱਚ ਜਾ ਕੇ ਸਰਵ ਭਾਰਤ ਨੌਜਵਾਨ ਸਭਾ ਦੇ ਯੂਨਿਟ ਪੈਦਾ ਕਰਕੇ ਤਿਆਰ ਕਰਕੇ ਉਹਨਾਂ ਨੂੰ ਟ੍ਰੇਨਿੰਗ ਦੇਣ ਦਾ ਜਿਹੜਾ ਕੰਮ ਕਰ ਰਹੇ ਹਾਂ। ਅੱਜ ਦਾ ਕੈਂਪ ਸ਼ਾਨਦਾਰ ਔਰ ਸਫਲ ਰਿਹਾ ਔਰ ਵਿਸ਼ੇਸ਼ ਤੌਰ ਤੇ ਪੂਰਾ ਜ਼ਿਲ੍ਹਾ ਫਾਜ਼ਿਲਕਾ ਦੀ ਟੀਮ ਵੱਲੋਂ ਜਿਹੜੇ ਸਾਡੀ ਸਾਡੇ ਸਾਥੀ ਆਏ ਨੇ, ਸਾਥੀ ਪ੍ਰਦੀਪ ਚੀਮਾ ਜੀ, ਉਹਨਾਂ ਦੀ ਪੂਰੀ ਟੀਮ ਆਈ ਹੈ, ਉਹਨਾਂ ਦਾ ਧੰਨਵਾਦ ਹੈ ਕਿ ਉਹਨਾਂ ਨੇ ਕੀਮਤੀ ਸਮਾਂ ਕੱਢ ਕੇ ਫਾਜ਼ਿਲਕਾ ਨੂੰ ਇੱਕ ਸਿਖਾਉਣ ਦਾ ਕੰਮ, ਗਿਆਨ ਦੇਣ ਦਾ ਕੰਮ ਕੀਤਾ।